ਹੋਰ ਬਾਈ, ਕੀ ਹਾਲ ਹੈ?
ਵਧੀਆ ਵਧੀਆ, ਹਾਂ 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 ਹਾਂ।
ਕੀ ਬਣਦਾ ਅੱਜ ਕੱਲ?
ਕੁਛ ਨਹੀਂ ਯਾਰ, ਬਸ ਕੰਮ ਧੰਦੇ ਨਹੀਂ ਮੁੱਕਦੇ ਗੇ ਯਾਰ ਵਾਲੇ।
ਇੱਧਰ ਕੀ ਬਣਾਉਂਦਾ ਫਿਰਦਾ ਸੀ?
ਇੱਧਰ ਬਸ ਉਹੀ ਮੈਂ ਕਿਹਾ ਘੁੰਮਿਆ ਕੇ। ਉਹ ਪੈਸੇ ਪੈਸੇ ਪੈਸੇ।
ਮੇਰੇ ਮੇਰੇ ਆ।
ਮੇਰੇ ਆ, ਨਹੀਂ ਵੀ ਨਹੀਂ, ਮੇਰੇ ਆ, ਮੇਰੇ ਆ।
ਬਈ, ਨਹੀਂ ਨਹੀਂ, ਮੇਰੇ ਆ।
ਆਪਾਂ ਐ ਕਰਦੇ ਆ, ਅੱਧੋ ਅੱਧੀ ਵੰਡ ਲੈਨੇ ਆ ਆਪਾਂ ਤੇ।
ਦੇਖ ਲੈ, ਦੋ ਦੀ ਵੰਡ ਲੈਣੇ।
ਇੱਧਰ ਕੰਧ ਉੱਲੇ ਹੋ ਜਾਈਏ, ਇੱਧਰ ਲੰਘ ਜਾ।
ਹਾਂ।
ਇੱਕ ਤੇਰਾ, ਇੱਕ ਮੇਰਾ, ਇੱਕ ਤੇਰਾ ਤੇ ਇੱਕ ਮੇਰਾ, ਇੱਕ ਤੇਰਾ ਤੇ ਇੱਕ ਮੇਰਾ।
ਇੱਧਰ ਦੀ ਟੱਪਣਾ ਕਿ ਇੱਧਰ ਦੀ ਜਾਣਾ?
ਆਪਾਂ ਤੂੰ ਦੱਸ।
ਇੱਧਰ ਦੀ ਚੱਲਦੇ ਆ ਮੈਂ ਤਾਂ।
ਨਹੀਂ, ਇਹਦਾ ਸ਼ਾਰਟਕਟ ਹੈ।
ਇੱਧਰ ਦੀ ਭੂਤਾ ਮਰਾ ਦੇਗਾ।
ਉਹ ਨਹੀਂ, ਨਹੀਂ। ਕੁਛ ਨਹੀਂ, ਓਏ ਕੁਛ ਨਹੀਂ ਹੁੰਦਾ, ਨੇੜੇ ਪਹੁੰਚ, ਛੇਤੀ ਪਹੁੰਚ ਜਾਂਦੇ।
ਇੱਕ ਤੇਰਾ, ਇੱਕ ਮੇਰਾ, ਇੱਕ ਤੇਰਾ, ਇੱਕ ਮੇਰਾ, ਇੱਕ ਤੇਰਾ, ਇੱਕ ਮੇਰਾ, ਇੱਕ ਤੇਰਾ ਤੇ ਇੱਕ ਮੇਰਾ, ਇੱਕ ਤੇਰਾ ਤੇ ਇੱਕ ਮੇਰਾ, ਇੱਕ ਤੇਰਾ ਤੇ ਇੱਕ ਮੇਰਾ।
ਆਵਾਜ਼ ਆਉਂਦੀ ਤੈਨੂੰ ਕਹਿੰਦਾ ਭੂਤਾ।
ਜਿਹੜੇ ਦੋ ਬਾਹਰ ਰਹਿ ਗਏ?
ਇੱਕ ਤੇਰਾ ਤੇ ਇੱਕ ਮੇਰਾ।
ਆਖਿਆ ਕਿ ਮੈਂ ਮੈਂ ਹੀ ਰਹਿ ਗਿਆ।